ਦਿੱਲੀ ਦੀ ਰੋਹਿਣੀ ਅਦਾਲਤ 'ਚ ਗੋਲੀਬਾਰੀ ਮਾਮਲੇ 'ਚ ਜੇਲ੍ਹ 'ਚ ਬੰਦ ਗੈਂਗਸਟਰ ਟਿੱਲੂ ਤਾਜਪੁਰੀਆ ਨੂੰ ਤਿਹਾੜ ਜੇਲ੍ਹ 'ਚ ਵਿਰੋਧੀ ਗੈਂਗ ਦੇ ਮੈਂਬਰਾਂ ਨੇ ਕਤਲ ਕਰ ਦਿੱਤਾ ਹੈ। ਜੇਲ੍ਹ ਅਧਿਕਾਰੀਆਂ ਦੇ ਮੁਤਾਬਿਕ ਟਿੱਲੂ ਤਾਜਪੁਰੀਆ ਨੂੰ ਤੁਰੰਤ ਦਿੱਲੀ ਦੇ ਦੀਨ ਦਿਆਲ ਉਪਾਧਿਆਇ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਨੇ ਦੱਸਿਆ ਕਿ ਜੇਲ੍ਹ 'ਚ ਬੰਦ ਯੋਗੇਸ਼ ਟੁੰਡਾ ਨਾਂ ਦੇ ਕੈਦੀ ਅਤੇ ਵਿਰੋਧੀ ਗਰੋਹ ਦੇ ਮੈਂਬਰਾਂ ਨੇ ਜੇਲ੍ਹ 'ਚ ਬੰਦ ਟਿੱਲੂ ਤੇ ਲੋਹੇ ਦੀ ਗ੍ਰਿਲ ਦੇ ਨਾਲ ਹਮਲਾ ਕਰ ਦਿੱਤਾ। ਅਧਿਕਾਰੀਆਂ ਨੇ ਕਿਹਾ ਕਿ ਯੋਗੇਸ਼ ਉਰਫ ਟੁੰਡਾ ਅਤੇ ਦੀਪਕ ਉਰਫ ਟੇਟਰ ਨੇ ਵਾਰਡ ਦੀਆਂ ਲੋਹੇ ਦੀਆਂ ਗ੍ਰਿਲਾਂ ਨੂੰ ਤੋੜ ਕੇ ਟਿੱਲੂ ਤਾਜਪੁਰੀਆ ਤੇ ਹਮਲਾ ਕੀਤਾ ਹੈ ਅਤੇ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ 24 ਸਤੰਬਰ ਨੂੰ ਰੋਹਿਣੀ ਕੋਰਟ ਨੰਬਰ 207 'ਚ ਦੋ ਸ਼ੂਟਰਾਂ ਨੇ ਗੋਲੀ ਮਾਰ ਕੇ ਜਤਿੰਦਰ ਗੋਗੀ ਦਾ ਕਤਲ ਕਰ ਦਿੱਤਾ ਸੀ ਅਤੇ ਸੂਤਰਾਂ ਨੇ ਦੱਸਿਆ ਸੀ ਕਿ ਰੋਹਿਣੀ ਗੋਲੀਕਾਂਡ ਤੋਂ ਇੱਕ ਦਿਨ ਪਹਿਲਾਂ ਪਿਛਲੇ ਸਾਲ ਸਤੰਬਰ 'ਚ ਉਮੰਗ ਅਤੇ ਜਗਦੀਪ ਨੇ ਮੁਰਥਲ 'ਚ ਰਕੇਸ਼ ਤਾਜਪੁਰੀਆ ਨਾਮੀ ਇੱਕ ਬਦਮਾਸ਼ ਤੋਂ ਹਥਿਆਰ ਲਏ ਸਨ ਅਤੇ ਫਿਰ ਉਸੇ ਦਿਨ ਉਮੰਗ ਅਤੇ ਜਗਦੀਪ ਨੇ ਏਮਜ਼ ਦੇ ਨੇੜੇ ਇੱਕ ਵਿਅਕਤੀ ਤੋਂ ਵਕੀਲਾਂ ਦੀ ਡਰੈਸ ਲੈ ਲਈ ਅਤੇ ਇਸ ਦੌਰਾਨ ਟਿੱਲੂ ਜੇਲ੍ਹ ਤੋਂ WhatsApp ਕਾਲਾਂ ਰਾਹੀਂ ਲਗਾਤਾਰ ਦੋਵਾਂ ਦੇ ਸੰਪਰਕ ਵਿੱਚ ਸਨ।